ਮਸ਼ਹੂਰ ਰੈਪਰ ਯੋ-ਯੋ Honey Singh ’ਤੇ ਅਧਾਰਿਤ ਦਸਤਾਵੇਜ਼ੀ ਫਿਲਮ ਯੋ-ਯੋ Honey Singh ਫੇਮਸ ਨੇ ਆਪਣੀ ਸਟ੍ਰੀਮਿੰਗ ਤਾਰੀਖ ਤੈਅ ਕਰ ਦਿੱਤੀ ਹੈ। ਇਹ ਵੀਹ ਦਸੰਬਰ ਨੂੰ O T T ‘ਤੇ ਆਉਣ ਲਈ ਤਿਆਰ ਹੈ। ਇਹ ਮੋਜਿਜ਼ ਸਿੰਘ ਦੁਆਰਾ ਨਿਰਦੇਸ਼ਿਤ ਹੈ ਅਤੇ ਫਿਲਮ ਹਿਪ-ਹੌਪ ਕਲਾਕਾਰ ਅਤੇ ਰੈਪਰ ਦੇ ਜੀਵਨ ਦਾ ਇੱਕ ਵਿਸ਼ੇਸ਼ ਰੂਪ ਪੇਸ਼ ਕਰਦੀ ਹੈ। ਗੁਨੀਤ ਮੋਂਗਾ ਕਪੂਰ ਅਤੇ ਅਚਿਨ ਜੈਨ, ਨਿਰਮਾਤਾ, ਸਿੱਖਿਆ ਐਂਟਰਟੇਨਮੈਂਟ ਨੇ ਇੱਕ ਸਾਂਝੇ ਬਿਆਨ ਵਿੱਚ ਕਿਹਾ ਹੈ ਕਿ ਯੋ-ਯੋ Honey Singh ਮਸ਼ਹੂਰ ਦੇ ਨਾਲ ਅਸੀਂ ਉਸਦੀ ਕਹਾਣੀ ਨੂੰ ਸ਼ੁਰੂਆਤ ਤੋਂ ਲੈ ਕੇ ਉਭਾਰ ਤੱਕ ਅਤੇ ਸੰਘਰਸ਼ ਤੱਕ ਲੈ ਕੇ ਜਾਂਦੇ ਹਾਂ। ਇਹ ਜਾਣਨਾ ਦਿਲਚਸਪ ਸੀ ਕਿ ਅਸੀਂ ਸਟੇਜ 'ਤੇ ਨਾਮ ਦੇ ਪਿੱਛੇ ਅਸਲ ਵਿਅਕਤੀ ਹਿਰਦੇਸ਼ ਸਿੰਘ ਬਾਰੇ ਕਿੰਨਾ ਘੱਟ ਜਾਣਦੇ ਹਾਂ। ਉਹਨਾਂ ਅੱਗੇ ਜ਼ਿਕਰ ਕੀਤਾ ਕਿ ਦਾ ਐਲੀਫੈਂਟ ਵਿਸਪਰਸ ਦੀ ਸਫਲਤਾ ਤੋਂ ਬਾਅਦ ਸਾਨੂੰ ਇੱਕ ਦਸਤਾਵੇਜ਼ੀ ਫਿਲਮ ਪੇਸ਼ ਕਰਨ 'ਤੇ ਮਾਣ ਹੈ, ਜੋ ਇਸ ਸੱਚੇ ਦੇਸੀ ਕਲਾਕਾਰ ਯੋ-ਯੋ Honey Singh ਦੇ ਲਚਕੀਲੇਪਨ, ਪੁਨਰ-ਖੋਜ ਅਤੇ ਅਨਫਿਲਟਰਡ ਸੱਚਾਈ ਨੂੰ ਦਰਸਾਉਂਦੀ ਹੈ। ਇਹ ਇੱਕ ਅਜਿਹਾ ਸਫ਼ਰ ਹੈ ਜਿਸ ਨੂੰ ਅਸੀਂ ਮੰਨਦੇ ਹਾਂ ਕਿ ਫੈਨਸ ਅਤੇ ਆਲੋਚਕਾਂ ਨੂੰ ਦਿਲਚਸਪ ਲੱਗੇਗਾ। ਅਸੀਂ ਇਸ ਅਸਧਾਰਨ ਕਹਾਣੀ ਨੂੰ ਦੁਨੀਆ ਭਰ ਦੇ ਫੈਨਸ ਤੱਕ ਪਹੁੰਚਾਉਣ ਲਈ ਨਿਰਦੇਸ਼ਕ ਮੋਜ਼ਸ ਸਿੰਘ ਅਤੇ ਨੈਟਫਲਿਕਸ ਨਾਲ ਦੁਬਾਰਾ ਗੱਠਜੋੜ ਕਰਕੇ ਬਹੁਤ ਖੁਸ਼ ਹਾਂ।